ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਧੀ ਘਰਾਣੇ ਦੀ, ਭਾਗ ਅਖੀਰਲਾ, ਜਿਸ ਨੂੰ ਲਿਖਿਆ ਹੈ ਦਿਆਲ ਕੌਰ ਜੀ ਨੇ। ਉਮੀਦ ਹੈ ਤੁਹਾਨੂੰ ਪਹਿਲੇ ਭਾਗ ਜ਼ਰੂਰ ਪਸੰਦ ਆਏ ਹੋਣਗੇ ਅਤੇ ਇਹ ਭਾਗ ਵੀ ਪਸੰਦ ਆਵੇਗਾ। ਹਰਪ੍ਰੀਤ ਦਾ ਪਤੀ ਭਾਵੇਂ ਵਿਦੇਸ਼ ਚਲਾ ਗਿਆ ਸੀ, ਪਰ ਹਰਪ੍ਰੀਤ ਆਪਣੇ ਸੱਸ ਸਹੁਰੇ ਕੋਲ ਹੀ ਰਹੀ। ਇੱਕ ਦਿਨ ਉਹ ਆਪਣੀ ਸੱਸ ਨੂੰ ਆਖਣ ਲੱਗੀ, ਮੰਮੀ ਜੀ, ਮੈਂ ਤਾਂ ਕੁਝ ਹੋਰ ਹੀ ਸੋਚਦੀ ਸੀ। ਮੈਂ ਲੋਕਾਂ ਦੀਆਂ ਗੱਲਾਂ ਸੁਣੀਆਂ ਹੋਈਆਂ ਸੀ, ਸੱਸ ਸਹੁਰਾ ਅਤੇ ਦਿਓਰ ਵਧੀਆ ਵਰਤਾਓ ਨਹੀਂ ਕਰਦੇ ਘਰ ਵਿੱਚ। ਪਰ ਮੇਰਾ ਤਾਂ ਸਹੁਰਾ ਵੀ ਦੇਵਤਾ ਹੈ ਤੇ ਦਿਓਰ ਵੀ ਦੇਵਤਾ ਹੈ। ਮੈਨੂੰ ਤਾਂ ਇਹ ਘਰ ਆਪਣੇ ਪੇਕੇ ਘਰ ਤੋਂ ਵੀ ਵਧੀਆ ਲੱਗਦਾ ਹੈ, ਜਿੱਥੇ ਰਿਸ਼ਤਿਆਂ ਦੀ ਕਦਰ ਹੈ। ਅਵਤਾਰ ਸਿੰਘ ਆਪਣੀ ਨੂੰਹ ਨੂੰ ਸਾਰਾ ਦਿਨ ਧੀ ਕਹਿ ਕੇ ਬੁਲਾਉਂਦਾ, ਹਰ ਖੁਸ਼ੀ ਤੇ ਖਿਆਲ ਰੱਖਣਾ। ਹਰਪ੍ਰੀਤ ਨੂੰ ਘਰ ਦੇ ਸਾਰੇ ਕੰਮ ਆਉਂਦੇ ਸੀ, ਪਰ ਮੱਕੀ ਦੀ ਰੋਟੀ ਬਣਾਉਣੀ ਨਹੀਂ ਆਉਂਦੀ ਸੀ। ਉਸ ਦਾ ਸਹੁਰਾ ਮੱਕੀ ਦੀ ਰੋਟੀ ਖਾਣ ਦਾ ਸ਼ੌਕੀਨ ਸੀ। ਹਰਪ੍ਰੀਤ ਦੀ ਸੱਸ ਡਿਊਟੀ ਤੇ ਚਲੀ ਜਾਂਦੀ ਸੀ ਤੇ ਇੱਕ ਦਿਨ ਉਹ ਆਖਣ ਲੱਗਾ ਕਿ ਅੱਜ ਤਾਂ ਮੈਂ ਹਰਪ੍ਰੀਤ ਦੇ ਹੱਥ ਦੀ ਰੋਟੀ ਖਾਵਾਂਗਾ। ਪੁੱਤ ਮੈਨੂੰ ਜਿਵੇਂ ਮਰਜ਼ੀ ਰੋਟੀ ਬਣਾ ਕੇ ਦੇਵੇ, ਅੱਜ ਮੈਂ ਮੱਕੀ ਦੀ ਰੋਟੀ ਤੇਰੇ ਹੱਥ ਦੀ ਖਾਣੀ ਹੈ। ਹਰਪ੍ਰੀਤ ਨੇ ਡਰਦੀ ਡਰਦੀ ਨੇ ਮੱਕੀ ਦੀਆਂ ਦੋ ਰੋਟੀਆਂ ਆਪਣੇ ਸਹੁਰਾ ਸਾਹਿਬ ਲਈ ਬਣਾਈਆਂ, ਵਿੰਗੀਆਂ ਟੇਢੀਆਂ ਮੋਟੀਆਂ, ਪਰ ਅਵਤਾਰ ਸਿੰਘ ਨੇ ਖੁਸ਼ ਹੋ ਕੇ ਖਾਧੀਆਂ। ਹੌਲੀ ਹੌਲੀ ਹਰਪ੍ਰੀਤ ਮੱਕੀ ਦੀਆਂ ਰੋਟੀਆਂ ਵੀ ਬਹੁਤ ਵਧੀਆ ਬਣਾਉਣ ਲੱਗ ਪਈ ਸੀ। ਅਵਤਾਰ ਸਿੰਘ ਹਰਪ੍ਰੀਤ ਦੇ ਪੇਪਰਾਂ ਬਾਰੇ ਆਪਣੇ ਪੁੱਤਰ ਨੂੰ ਆਖਦਾ ਰਹਿੰਦਾ ਸੀ ਕਿ ਪੁੱਤ, ਜਲਦੀ ਤੋਂ ਜਲਦੀ ਹਰਪ੍ਰੀਤ ਦੇ ਪੇਪਰ ਤਿਆਰ ਕਰ ਲੈ। ਇੱਧਰ ਹਰਪ੍ਰੀਤ ਦਾ ਪਾਸਪੋਰਟ, ਜਨਮ ਦਿਨ ਸਰਟੀਫਿਕੇਟ ਅਤੇ ਨਿੱਕੇ ਮੋਟੇ ਕੰਮ ਸੀ। ਅਵਤਾਰ ਸਿੰਘ ਨੇ ਕਾਗਜ਼ ਤਿਆਰ ਕਰਾ ਲਏ ਸੀ। ਹਰਪ੍ਰੀਤ ਹੁਣ ਬੱਚੇ ਦੀ ਮਾਂ ਬਣਨ ਵਾਲੀ ਸੀ। ਹੁਣ ਤਾਂ ਅਵਤਾਰ ਸਿੰਘ ਦੀ ਖੁਸ਼ੀ ਝੱਲੀ ਨਹੀਂ ਸੀ ਜਾਂਦੀ। ਬਸ ਨੂੰਹ ਲਈ ਫਲਾਂ ਦਾ ਘਰ ਵਿੱਚ ਢੇਰ ਲਗਾ ਕੇ ਰੱਖਦਾ। ਹਰ ਰੋਜ਼ ਆ ਕੇ ਦੇਖਦਾ ਕਿ ਇਹ ਫਲ ਖਾਂਦੀ ਹੈ ਜਾਂ ਨਹੀਂ। ਝਿੜਕ ਝਿੜਕ ਕੇ ਆਪਣੀ ਨੂੰਹ ਨੂੰ ਫਲਾਂ ਨੂੰ ਖਾਣ ਲਈ ਕਹਿਣਾ। ਹਰਪ੍ਰੀਤ ਆਪਣੇ ਪੇਕੇ ਘਰ ਵਿਆਹ ਤੋਂ 6 ਮਹੀਨੇ ਵਿੱਚ ਮਸਾਂ ਇੱਕ ਜਾਂ ਦੋ ਵਾਰੀ ਗਈ, ਉਹ ਵੀ 2-4 ਦਿਨ ਵਾਸਤੇ। ਜਿਸ ਦਿਨ ਅਵਤਾਰ ਸਿੰਘ ਨੇ ਆਖਣਾ, ਪੁੱਤ ਬਹੁਤੇ ਦਿਨ ਨਹੀਂ ਰਹਿਣਾ, ਬਸ 10 ਕੁ ਦਿਨ ਰਹਿ ਸਕਦੀ ਹੈ, ਪਰ ਹਰਪ੍ਰੀਤ ਤਾਂ 10 ਦਿਨ ਵੀ ਨਹੀਂ, 4 ਦਿਨ ਮਸਾਂ ਹੀ ਆਪਣੇ ਪੇਕੇ ਘਰ ਰਹਿੰਦੀ ਸੀ।
ਫਿਰ ਫੋਨ ਕਰ ਦਿੰਦੀ ਸੀ ਕਿ ਮੈਨੂੰ ਆ ਕੇ ਤੁਸੀਂ ਲੈ ਜਾਓ। ਅਜੇ ਸਾਲ ਦੇ ਪਹਿਲਾ ਕਰਵਾ ਚੌਥ ਵੀ ਨਹੀਂ ਸੀ ਆਇਆ ਤਾਂ ਘਰੇ ਉਹਨਾਂ ਦੀ ਪੋਤੀ ਆ ਗਈ। ਹਰਪ੍ਰੀਤ ਦੀ ਕੁੱਖੋਂ ਇੱਕ ਪੁੱਤਰੀ ਜਨਮ ਲੈਂਦੀ ਹੈ। ਅਵਤਾਰ ਸਿੰਘ ਦੀ ਕੋਈ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ, ਕਿਉਂਕਿ ਉਹ ਤਾਂ ਪਹਿਲਾਂ ਹੀ ਧੀ ਲਈ ਤਰਸਦਾ ਸੀ। ਹਰ ਕਿਸੇ ਨੂੰ ਉਹ ਬਰਫੀ ਵੰਡਦਾ ਫਿਰਦਾ ਸੀ। ਉਹ ਤਾਂ ਆਪਣੀ ਧੀ ਦੀ ਲੋਹੜੀ ਵੀ ਮਨਾਉਣ ਨੂੰ ਫਿਰਦਾ ਸੀ। ਉਸ ਤੋਂ ਬਾਅਦ ਉਸ ਦੇ ਸਰੀਰ ਤੇ ਸੋਜਸ਼ ਆ ਜਾਂਦੀ ਹੈ ਤੇ ਉਹ ਇੱਕ ਡਾਕਟਰ ਕੋਲ ਜਾਂਦਾ ਹੈ। ਡਾਕਟਰ ਉਸ ਨੂੰ ਟੈਸਟ ਕਰਾਉਣ ਲਈ ਆਖ ਦਿੰਦਾ ਹੈ। ਜਦੋਂ ਰਿਪੋਰਟ ਆਈ ਤਾਂ ਰਿਪੋਰਟ ਦੇ ਵਿੱਚ ਉਸ ਦਾ ਲੀਵਰ 90% ਖਤਮ ਹੋ ਚੁੱਕਿਆ ਸੀ। ਪੋਤੀ ਦੀ ਲੋਹੜੀ ਦੇ ਚਾਅ ਵਿੱਚ ਹੀ ਰਹਿ ਜਾਂਦੇ ਨੇ। ਉਹ ਮੰਜੇ ਤੇ ਪੈ ਜਾਂਦਾ ਹੈ। ਬਿਮਾਰੀ ਸੀਰੀਅਸ ਹੋਣ ਕਰਕੇ ਦਵਾਈਆਂ ਦੇ ਸਹਾਰੇ ਹੀ ਜ਼ਿੰਦਗੀ ਚੱਲ ਰਹੀ ਸੀ। ਘਰ ਵਿੱਚ ਜਿੰਨੇ ਪੈਸੇ ਹੋਣੇ, ਉਹ ਵੀ ਅਵਤਾਰ ਸਿੰਘ ਤੇ ਲੱਗਣੇ। ਵਿਦੇਸ਼ ਤੋਂ ਪੁੱਤ ਨੇ ਕੋਈ ਕਮਾਈ ਕਰਨੀ, ਉਹ ਵੀ ਅਵਤਾਰ ਸਿੰਘ ਤੇ ਲੱਗ ਜਾਣੀ। ਲੀਵਰ ਨੇ ਠੀਕ ਤਾਂ ਹੁਣ ਹੋਣਾ ਕੀ ਸੀ? ਲੀਵਰ ਖਰਾਬ ਹੋਣ ਕਾਰਨ ਜਿਹੜੀਆਂ ਦਵਾਈਆਂ ਲੱਗ ਰਹੀਆਂ ਸੀ, ਉਹਨਾਂ ਦਵਾਈਆਂ ਨੇ ਹੁਣ ਗੁਰਦੇ ਵੀ ਖਤਮ ਕਰ ਦਿੱਤੇ ਸੀ। ਅਵਤਾਰ ਸਿੰਘ ਬਿਮਾਰੀ ਨਾਲ ਜੂਝ ਰਿਹਾ ਸੀ, ਪਰ ਫਿਰ ਵੀ ਆਪਣੀ ਨੂੰਹ ਨੂੰ ਪੁੱਤਰ ਦੇ ਕੋਲ ਜਾਣ ਲਈ ਕਹਿ ਰਿਹਾ ਸੀ, ਕਿਉਂਕਿ ਉਸ ਦਾ ਵੀਜ਼ਾ ਵੀ ਲੱਗ ਚੁੱਕਿਆ ਸੀ। ਨੂੰਹ ਆਪਣੇ ਸਹੁਰੇ ਨੂੰ ਬਿਮਾਰ ਨੂੰ ਛੱਡ ਕੇ ਨਹੀਂ ਸੀ ਜਾਣਾ ਚਾਹੁੰਦੀ, ਪਰ ਮਜਬੂਰੀ ਕਾਰਨ ਉਸ ਨੂੰ ਜਾਣਾ ਪਿਆ। ਵਿਦੇਸ਼ ਵਿੱਚ ਪੁੱਤਰ ਨੂੰ ਮਾਲਕ ਨੇ ਕੰਮ ਤੋਂ ਜਵਾਬ ਦਿੱਤਾ ਸੀ। ਅਵਤਾਰ ਸਿੰਘ ਆਖਣ ਲੱਗਾ ਕਿ ਜੇ ਉਸ ਦੀ ਪਤਨੀ ਤੇ ਪੁੱਤਰੀ ਚਲੇ ਜਾਣਗੀਆਂ, ਸ਼ਾਇਦ ਮਾਲਕ ਕੰਮ ਤੋਂ ਨਾ ਹਟਾ ਦੇਵੇ। ਇਸ ਕਾਰਨ ਨੂੰਹ ਨੂੰ ਵਿਦੇਸ਼ ਵਿੱਚ ਆਪਣੇ ਪਤੀ ਗਗਨ ਕੋਲ ਹੀ ਰਹਿਣਾ ਪਿਆ। ਹਰਪ੍ਰੀਤ ਹੁਣ ਵਿਦੇਸ਼ ਆਪਣੇ ਪਤੀ ਗਗਨ ਕੋਲ ਚਲੀ ਜਾਂਦੀ ਹੈ ਤੇ ਪਿੱਛੇ ਅਵਤਾਰ ਸਿੰਘ ਤੇ ਦਲਜੀਤ ਆਪਣੇ ਘਰ ਵਿੱਚ ਰਹਿ ਜਾਂਦੇ ਨੇ। ਛੋਟਾ ਲੜਕਾ ਉਹਨਾਂ ਦਾ ਹੋਸਟਲ ਵਿੱਚ ਮਾਸਟਰ ਡਿਗਰੀ ਕਰ ਰਿਹਾ ਸੀ। ਦਲਜੀਤ ਆਪਣੇ ਛੋਟੇ ਪੁੱਤਰ ਨੂੰ ਘਰ ਦੇ ਰੁਝੇਵਿਆਂ ਤੋਂ ਦੂਰ ਰੱਖਦੀ ਸੀ। ਕਿਸੇ ਵੀ ਹਾਲਤ ਵਿੱਚ ਆਪਣੇ ਪੁੱਤਰ ਦੀ ਪੜ੍ਹਾਈ ਦੇ ਵਿੱਚ ਵਿਘਨ ਨਹੀਂ ਸੀ ਦੇਖਣਾ ਚਾਹੁੰਦੀ। ਅਵਤਾਰ ਸਿੰਘ ਬਹੁਤ ਜ਼ਿਆਦਾ ਬਿਮਾਰ ਹੋ ਜਾਂਦਾ ਹੈ। ਦਲਜੀਤ ਆਪਣੇ ਪਤੀ ਦਾ ਬਹੁਤ ਇਲਾਜ ਕਰਾਉਂਦੀ ਹੈ, ਜਿੰਨਾ ਵੀ ਪੈਸਾ ਲੱਗਦਾ ਲਾ ਰਹੀ ਸੀ, ਪਰ ਫਿਰ ਵੀ ਕਦੇ ਉਸਨੇ ਆਪਣੇ ਪਤੀ ਨੂੰ ਇਹ ਗੱਲ ਕਦੇ ਨਹੀਂ ਆਖੀ ਸੀ ਕਿ ਤੇਰੇ ਤੇ ਅਸੀਂ ਇੰਨੇ ਪੈਸੇ ਲਗਾ ਰਹੇ ਹਾਂ ਜਾਂ ਸਾਡੇ ਕੋਲੋਂ ਤੇਰੇ ਉੱਤੇ ਪੈਸੇ ਖਰਚ ਨਹੀਂ ਹੁੰਦੇ। ਉਧਰ ਹਰਪ੍ਰੀਤ ਤੇ ਗਗਨ ਨੂੰ ਆਪਣੇ ਪਿਤਾ ਦੀ ਬਿਮਾਰੀ ਕਾਰਨ 8 ਕੁ ਮਹੀਨਿਆਂ ਬਾਅਦ ਉਹਨਾਂ ਨੂੰ ਵਾਪਸ ਆਉਣਾ ਪਿਆ ਤੇ ਉਹਨਾਂ ਦੇ ਆਉਣ ਤੇ ਅਵਤਾਰ ਸਿੰਘ ਦੀ ਮੌਤ ਹੋ ਜਾਂਦੀ ਹੈ। ਮਹੀਨੇ ਕੁ ਬਾਅਦ ਹਰਪ੍ਰੀਤ ਤੇ ਗਗਨ ਵਾਪਸ ਵਿਦੇਸ਼ ਚਲੇ ਜਾਂਦੇ ਹਨ। ਇੱਕ ਦਿਨ ਅਚਾਨਕ ਗਗਨ ਨੂੰ ਉਸ ਦੀ ਪਹਿਲੀ ਪ੍ਰੇਮਿਕਾ ਰਮਨ ਦਾ ਫੋਨ ਆਉਂਦਾ ਹੈ।
ਰਮਨ ਦੇ ਫੋਨ ਦਾ ਉਹ ਜਵਾਬ ਦੇ ਦਿੰਦਾ ਹੈ। ਰਮਨ ਹਰ ਰੋਜ਼ ਫੋਨ ਕਰਨੇ ਸ਼ੁਰੂ ਕਰ ਦਿੰਦੀ ਹੈ। ਹੌਲੀ-ਹੌਲੀ ਉਹਨਾਂ ਦਾ ਦੁਬਾਰਾ ਉਹ ਪਿਆਰ ਜਾਗ ਪੈਂਦਾ ਹੈ। ਇਸ ਗੱਲ ਦਾ ਜਦੋਂ ਹਰਪ੍ਰੀਤ ਨੂੰ ਪਤਾ ਲੱਗਦਾ ਹੈ ਤਾਂ ਉਹ ਆਪਣੇ ਪਤੀ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਉਹ ਸਮਝਦਾ ਹੀ ਨਹੀਂ। ਇੱਕ ਦਿਨ ਹਰਪ੍ਰੀਤ ਨੇ ਰਮਨ ਨੂੰ ਇਹ ਵੀ ਕਹਿ ਦਿੱਤਾ ਸੀ ਕਿ ਤੂੰ ਮੇਰੀ ਜ਼ਿੰਦਗੀ ਵਿੱਚ ਹੁਣ ਦਖਲਅੰਦਾਜ਼ੀ ਨਾ ਕਰ, ਤੇਰੇ ਨਾਲ ਵਿਆਹ ਨਹੀਂ ਹੋਇਆ, ਇਹ ਮੇਰਾ ਕਸੂਰ ਨਹੀਂ। ਇਸ ਗੱਲ ਦਾ ਜਦੋਂ ਗਗਨ ਨੂੰ ਪਤਾ ਲੱਗਿਆ ਕਿ ਹਰਪ੍ਰੀਤ ਨੇ ਮੇਰੀ ਪ੍ਰੇਮਿਕਾ ਰਮਨ ਨੂੰ ਇੰਜ ਆਖਿਆ, ਤਾਂ ਉਸਨੇ ਬਿਨਾਂ ਪੁੱਛੇ, ਬਿਨਾਂ ਸੋਚੇ ਸਮਝੇ ਹਰਪ੍ਰੀਤ ਨੂੰ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ। ਰਮਨ ਤਾਂ ਹੁਣ ਇੱਥੇ ਤੱਕ ਸੁਪਨੇ ਲੈਣ ਲੱਗ ਪਈ ਸੀ ਕਿ ਹਰਪ੍ਰੀਤ ਦਾ ਤਲਾਕ ਕਰਵਾ ਕੇ ਮੈਂ ਗਗਨ ਦੇ ਨਾਲ ਵਿਆਹ ਕਰਵਾ ਲਵਾਂਗੀ। ਰਮਨ ਦੇ ਸੱਸ ਸਹੁਰੇ ਬਹੁਤ ਵਧੀਆ ਸੀ। ਉਸ ਦਾ ਪਤੀ ਵੀ ਬਹੁਤ ਵਧੀਆ ਸੀ। 10 ਸਾਲਾਂ ਦੀ ਉਸ ਦੀ ਬੇਟੀ ਸੀ ਤੇ 8 ਸਾਲਾਂ ਦਾ ਉਸਦਾ ਬੇਟਾ ਵੀ ਸੀ। ਉਸ ਨੂੰ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ ਸੀ। ਉਹ ਆਪਣੇ ਪਤੀ ਨੂੰ ਆਖ ਚੁੱਕੀ ਸੀ ਕਿ ਮੈਂ ਤੇਰੇ ਨਾਲੋਂ ਤਲਾਕ ਲੈਣਾ ਹੈ। ਇਸ ਗੱਲ ਪਿੱਛੇ ਹਰਪ੍ਰੀਤ ਨੇ ਗਗਨ ਦੀ ਹਰ ਰੋਜ਼ ਲੜਾਈ ਹੋਣੀ। ਗਗਨ ਦਿਨ ਪ੍ਰਤੀ ਦਿਨ ਵੱਧ ਸ਼ਰਾਬ ਪੀਣ ਲੱਗ ਪਿਆ। ਵਿਦੇਸ਼ ਤੋਂ ਉਹ ਸ਼ਰੇਆਮ ਉਸ ਆਪਣੀ ਪ੍ਰੇਮਿਕਾ ਨੂੰ ਗਿਫਟ ਤੇ ਪੈਸੇ ਭੇਜਣ ਵੀ ਲੱਗ ਪਿਆ। ਉਹ ਹਰਪ੍ਰੀਤ ਨੂੰ ਆਖਣ ਲੱਗਾ ਕਿ ਤੂੰ ਮੇਰੇ ਘਰ ਰਹਿਣਾ ਹੈ ਤਾਂ ਤੈਨੂੰ ਚੁੱਪ ਕਰਕੇ ਰਹਿਣਾ ਪਵੇਗਾ, ਨਹੀਂ ਬੇਸ਼ੱਕ ਤੂੰ ਆਪਣੇ ਆਪ ਤਲਾਕ ਲੈ ਲੈ। ਹਰਪ੍ਰੀਤ ਹਰ ਗੱਲ ਨੂੰ ਆਪਣੀ ਸੱਸ ਦਲਜੀਤ ਨੂੰ ਰੋਜ਼ ਦੱਸਦੀ ਸੀ। ਦਲਜੀਤ ਅੰਦਰੋਂ ਅੰਦਰੀ ਬਹੁਤ ਪਰੇਸ਼ਾਨ ਹੁੰਦੀ ਹੈ। ਉਹ ਆਪ ਵੀ ਆਪਣੇ ਬੇਟੇ ਨੂੰ ਬਹੁਤ ਵਾਰੀ ਇਸ ਗੱਲ ਸੰਬੰਧੀ ਕਹਿ ਚੁੱਕੀ ਸੀ, ਪਰ ਉਸ ਦਾ ਬੇਟਾ ਉਸ ਦੀ ਕੋਈ ਗੱਲ ਦੀ ਪਰਵਾਹ ਨਹੀਂ ਸੀ ਕਰਦਾ। ਇਹ ਸਿਲਸਿਲਾ ਲਗਭਗ 1 ਸਾਲ ਚੱਲਦਾ ਰਿਹਾ। ਉਹ ਹਰਪ੍ਰੀਤ ਨੂੰ ਬਹੁਤ ਮਾਰਦਾ ਕੁੱਟਦਾ ਸੀ, ਪਰ ਹਰਪ੍ਰੀਤ ਨੇ ਕਦੀ ਵੀ ਆਪਣੀ ਮਾਪਿਆਂ ਨਾਲ ਇਸ ਦਾ ਜ਼ਿਕਰ ਨਹੀਂ ਕੀਤਾ ਸੀ। ਇਹ ਗੱਲ ਉਹ ਆਪਣੀ ਸੱਸ ਦਲਜੀਤ ਨਾਲ ਕਰਦੀ ਸੀ। ਦਲਜੀਤ ਹਰਪ੍ਰੀਤ ਨੂੰ ਆਪਣੀ ਧੀ ਨਾਲੋਂ ਵੀ ਵੱਧ ਸਮਝਦੀ ਸੀ। ਉਸ ਦਾ ਦਰਦ ਉਸ ਨੂੰ ਆਪਣਾ ਦਰਦ ਲੱਗਦਾ ਸੀ। ਜੋ ਗੱਲਾਂ ਗਗਨ ਕਰ ਰਿਹਾ ਸੀ, ਉਹ ਪਹਿਲਾਂ ਉਸ ਦਾ ਪਿਤਾ ਅਵਤਾਰ ਸਿੰਘ ਵੀ ਆਪਣੀ ਪਤਨੀ ਨਾਲ ਇੰਜ ਹੀ ਕਰਦਾ ਹੁੰਦਾ ਸੀ। ਉਹ ਵੀ ਗੈਰ ਔਰਤ ਦੇ ਮਗਰ ਸਾਰੀ ਜ਼ਿੰਦਗੀ ਫਿਰਦਾ ਰਿਹਾ, ਪਰ ਦਲਜੀਤ ਤਾਂ ਕਿਸੇ ਗੱਲ ਦੀ ਪਰਵਾਹ ਨਹੀਂ ਸੀ ਕਰਦੀ। ਜਦੋਂ ਅਵਤਾਰ ਸਿੰਘ ਮੰਜੇ ਤੇ ਪੈ ਜਾਂਦਾ ਹੈ ਤਾਂ ਉਸ ਨੂੰ ਫਿਰ ਕੋਈ ਵੀ ਉਸ ਦੀ ਮਸ਼ੂਕ ਆ ਕੇ ਨਹੀਂ ਪੁੱਛਦੀ ਸੀ।
ਉਸ ਦੀ ਪਤਨੀ ਹੀ ਉਸ ਦਾ ਸਾਥ ਦਿੰਦੀ ਸੀ, ਕਿਉਂਕਿ ਭਮੱਕੜ ਤਾਂ ਓਨਾ ਚਿਰ ਹੀ ਰੌਸ਼ਨੀ ਦੇ ਨੇੜੇ ਰਹਿੰਦੇ ਹਨ ਜਿੰਨਾ ਚਿਰ ਰੌਸ਼ਨੀ ਚੱਲਦੀ ਹੈ। ਰੋਸ਼ਨੀ ਬੁਝਣ ਤੇ ਫਿਰ ਉਹ ਹੋਰ ਚਾਨਣੇ ਦੀ ਭਾਲ ਵਿੱਚ ਫਿਰਦੇ ਨੇ। ਉਹ ਹਾਲ ਹੀ ਮਸ਼ੂਕਾਂ ਦਾ ਹੁੰਦਾ ਹੈ। ਜੇ ਉਹਨਾਂ ਕੋਲ ਚਾਰ ਪੈਸੇ ਹੈ ਤਾਂ ਤੁਹਾਡੀ ਮਸ਼ੂਕ ਤੁਹਾਡੇ ਨਾਲ ਫਿਰੇਗੀ। ਰਮਨ ਨੂੰ ਜਦੋਂ ਇਹ ਗੱਲ ਦਾ ਪਤਾ ਲੱਗਿਆ ਕਿ ਇਹ ਮੁੰਡਾ ਨਸ਼ਈ ਤੇ ਵਿਹਲਾ ਹੈ, ਕੰਮ ਨਹੀਂ ਕਰਦਾ, ਉਦੋਂ ਤੱਕ ਉਹ ਠਾਹ ਦੇ ਕੇ ਜਵਾਬ ਦੇ ਕੇ ਚਲੀ ਗਈ ਸੀ। ਜਦੋਂ ਹੁਣ ਉਸਨੂੰ ਪਤਾ ਲੱਗਿਆ ਕਿ ਗਗਨ ਵਿਦੇਸ਼ ਵਿੱਚ ਰਹਿੰਦਾ ਹੈ, ਚੰਗੀ ਆਮਦਨ ਹੈ, ਫਿਰ ਉਹ ਦੁਬਾਰਾ ਸੁਪਨੇ ਲੈਣ ਲੱਗ ਪਈ ਕਿ ਗਗਨ ਦੇ ਨਾਲ ਹੀ ਆਪਣੀ ਜ਼ਿੰਦਗੀ ਬਿਤਾਵਾਂ। ਰਮਨ ਤਾਂ ਸੱਚਮੁੱਚ ਹੀ ਸੁਪਨੇ ਲਈ ਬੈਠੀ ਸੀ। ਇਸ ਕਰਕੇ ਉਸਨੇ ਆਪਣੇ ਪਤੀ ਤੋਂ ਤਲਾਕ ਲੈਣ ਲਈ ਕੇਸ ਪਾ ਦਿੱਤਾ। ਆਪਣੇ ਪਤੀ ਤੇ ਬੱਚਿਆਂ ਨੂੰ ਸਹੁਰੇ ਘਰ ਛੱਡ ਕੇ ਆਪਣੇ ਪੇਕੇ ਭਰਾਵਾਂ ਦੇ ਘਰ ਆ ਗਈ। ਉਧਰ ਗਗਨ ਦੀ ਜ਼ਿੰਦਗੀ ਦੇ ਵਿੱਚ ਇੱਕ ਹੋਰ ਲੜਕੀ, ਜਿਹੜੀ ਹਰਪ੍ਰੀਤ ਦੇ ਰਿਸ਼ਤੇਦਾਰਾਂ ਵਿੱਚੋਂ ਸੀ, ਉਹ ਸੰਪਰਕ ਵਿੱਚ ਆ ਗਈ। ਉਹ ਗਗਨ ਨੂੰ ਆਪਣਾ ਸਭ ਕੁਝ ਮੰਨਣ ਲੱਗ ਪਈ। ਹੁਣ ਗਗਨ ਰਮਨ ਨਾਲ ਬਹੁਤ ਘੱਟ ਗੱਲ ਕਰਨ ਲੱਗ ਪਿਆ। ਬਸ ਹੁਣ ਤਾਂ ਉਸ ਦੇ ਸੁਪਨਿਆਂ ਦੀ ਰਾਣੀ ਰਮਨ ਨਹੀਂ, ਜੱਸੀ ਬਣ ਗਈ ਸੀ। ਹਰਪ੍ਰੀਤ ਬਹੁਤ ਪਰੇਸ਼ਾਨ ਹੋ ਰਹੀ ਸੀ ਕਿ ਉਸ ਦਾ ਪਤੀ ਇੱਕ ਔਰਤ ਦੇ ਪਿੱਛੋਂ ਹਟਿਆ ਤੇ ਦੂਜੀ ਔਰਤ ਦੇ ਪਿੱਛੇ ਲੱਗ ਗਿਆ। ਪਰ ਫਿਰ ਵੀ ਉਸਨੇ ਸਾਰੀਆਂ ਗੱਲਾਂ ਆਪਣੇ ਮਾਪਿਆਂ ਤੋਂ ਛੁਪਾ ਕੇ ਰੱਖੀਆਂ। ਸਿਰਫ ਤੇ ਸਿਰਫ ਇਸ ਵਿਸ਼ੇ ਤੇ ਗੱਲ ਕਰਦੀ ਸੀ। ਹਰ ਰੋਜ਼ ਆਪਣੀ ਸੱਸ ਨੂੰ ਰੋਣੇ ਧੋਣੇ ਦੱਸਦੀ ਰਹਿੰਦੀ ਸੀ। ਗਗਨ ਭਾਵੇਂ ਦਲਜੀਤ ਦਾ ਪੁੱਤਰ ਸੀ, ਪਰ ਕੋਈ ਵੀ ਆਪਣੇ ਪੁੱਤਰਾਂ ਧੀਆਂ ਵਿੱਚ ਵੜਿਆ ਨਹੀਂ ਹੁੰਦਾ। ਕੋਈ ਮਾਪਾ ਇਹ ਨਹੀਂ ਚਾਹੁੰਦਾ ਕਿ ਮੇਰਾ ਬੱਚਾ ਗਲਤ ਰਸਤੇ ਤੇ ਜਾਵੇ। ਹੁਣ ਉਹ ਆਪਣੀ ਮਾਂ ਦਲਜੀਤ ਨੂੰ ਵੀ ਬਹੁਤ ਘੱਟ ਫੋਨ ਤੇ ਗੱਲ ਕਰਦਾ ਸੀ। ਉਸ ਨੂੰ ਪਤਾ ਸੀ ਕਿ ਮੇਰੀ ਮਾਂ ਨੇ ਮੈਨੂੰ ਝਿੜਕਣਾ ਹੈ। ਦਲਜੀਤ ਨੇ ਆਪਣੇ ਪੁੱਤਰ ਗਗਨ ਨੂੰ ਬਹੁਤ ਢੰਗ ਨਾਲ ਸਮਝਾਇਆ, ਪਰ ਉਹ ਨਹੀਂ ਸਮਝਿਆ। ਪਿਆਰ ਨਾਲ ਵੀ ਸਮਝਾਉਂਦੀ ਰਹੀ, ਝਿੜਕ ਕੇ ਵੀ ਸਮਝਾਉਂਦੀ ਰਹੀ। ਉਹ ਕਿਸੇ ਦੀ ਗੱਲ ਨਹੀਂ ਸੁਣਦਾ ਸੀ। ਹੁਣ ਗਗਨ ਤੇ ਜੱਸੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਨਿੱਤ ਫੋਨ ਤੇ ਘੰਟੇ-ਘੰਟੇ ਬੱਧੀ ਗੱਲਾਂ ਕਰਦੇ ਰਹਿੰਦੇ। ਗਗਨ ਜਦੋਂ ਸਵੇਰੇ 4 ਵਜੇ ਉੱਠ ਕੇ ਆਪਣੇ ਕੰਮ ਕਰਨ ਲੱਗ ਜਾਂਦਾ, ਉਸ ਸਮੇਂ ਤੋਂ ਜੱਸੀ ਬੈਲ ਮਾਰਨੀ ਸ਼ੁਰੂ ਕਰ ਦਿੰਦੀ। ਗਗਨ ਕੰਮ ਤੇ ਹੀ ਹੈੱਡਫੋਨ ਲਾ ਕੇ ਉਹ ਜੱਸੀ ਨਾਲ ਘੰਟਾ-ਘੰਟਾ ਗੱਲ ਕਰਦਾ ਰਹਿੰਦਾ। ਜੱਸੀ ਦਾ ਪਤੀ ਸਵੇਰ ਤੋਂ 9 ਵਜੇ ਤੋਂ ਆਪਣੀ ਡਿਊਟੀ ਤੇ ਚਲੇ ਜਾਂਦਾ ਸੀ। ਸ਼ਾਮ ਨੂੰ 6 ਵਜੇ ਤੱਕ ਘਰ ਵੜਦਾ ਸੀ। ਸਰਦੀਆਂ ਦੇ ਦਿਨ ਸੀ। ਇੱਕ ਦਿਨ ਰਾਤ ਨੂੰ ਜੱਸੀ ਗਗਨ ਨਾਲ ਫੋਨ ਤੇ ਗੱਲ ਕਰ ਰਹੀ ਸੀ, ਕੰਬਲ ਦੇ ਵਿੱਚ ਲਿਪਟੀ ਹੋਈ। ਜੱਸੀ ਦਾ ਪਤੀ ਭਾਵੇਂ ਕੋਲ ਹੀ ਪਿਆ ਸੀ, ਪਰ ਉਸਨੇ ਇਹ ਸੋਚਿਆ ਕਿ ਸ਼ਾਇਦ ਇਹ ਸੁੱਤਾ ਪਿਆ ਹੈ। ਉਸਨੇ ਸਾਰੀਆਂ ਗੱਲਾਂ ਸੁਣ ਲਈਆਂ।
ਜੱਸੀ ਆਪਣੇ ਬੱਚੇ ਨਾਲ ਕੰਬਲ ਵਿੱਚ ਅਲੱਗ ਪਈ ਸੀ। ਜਦੋਂ ਉਸ ਨੂੰ ਜੱਸੀ ਦੇ ਪਤੀ ਨੇ ਪੁੱਛਿਆ, ਉਸ ਨੇ ਆਨਾ ਬਹਾਨਾ ਲਾ ਦਿੱਤਾ ਕਿ ਮੇਰੀ ਭੂਆ ਦੀ ਲੜਕੀ ਦਾ ਫੋਨ ਆਇਆ ਸੀ। ਜਦੋਂ ਗਗਨ ਨਾਲ ਹਰ ਸਮੇਂ ਹੀ ਫੋਨ ਤੇ ਲੱਗੀ ਰਹਿੰਦੀ ਸੀ ਤਾਂ ਉਸ ਦੀ ਪਤਨੀ ਹਰਪ੍ਰੀਤ ਨੂੰ ਵੀ ਪਤਾ ਚੱਲ ਗਿਆ ਸੀ। ਗਗਨ ਕੰਮ ਤੋਂ ਆਉਂਦੇ ਸਾਰ ਹੀ ਸਵੇਰ ਦਾ ਨਾਸ਼ਤਾ ਕੀਤੇ ਬਿਨਾਂ ਹੀ ਇੱਕ ਬੋਤਲ ਸ਼ਰਾਬ ਦੀ ਲੈ ਕੇ ਹੇਠਾਂ ਗੈਰੇਜ ਵਿੱਚ ਖੜ੍ਹੀ ਗੱਡੀ ਤੇ ਬੈਠ ਜਾਂਦਾ। ਉਸ ਦੀ ਪਤਨੀ ਉੱਪਰੋਂ ਜੇਕਰ ਹੇਠਾਂ ਦੇਖਣ ਆਉਂਦੀ ਤਾਂ ਉਸ ਨੂੰ ਉਹ ਮਾਰਨ ਕੁੱਟਣ ਲੱਗ ਜਾਂਦਾ। ਇੱਕ ਦਿਨ ਥੱਲੇ ਉਹ ਕੂੜਾ ਸੁੱਟਣ ਦੇ ਬਹਾਨੇ ਗੱਡੀ ਦੇ ਕੋਲ ਪਏ ਡਸਟਬਿਨ ਦੇ ਨੇੜੇ ਆ ਗਈ ਤਾਂ ਉਹ ਉਸ ਨੂੰ ਕੁੱਟਦਾ ਮਾਰਦਾ ਪੌੜੀਆਂ ਦੇ ਉੱਤੇ ਤੱਕ ਘੜੀਸਦਾ ਲੈ ਗਿਆ। ਹਰਪ੍ਰੀਤ ਦਾ ਮੱਥਾ ਛਿੱਲਿਆ ਗਿਆ, ਮੂੰਹ ਤੇ ਰਗੜਾਂ ਆ ਗਈਆਂ, ਸਾਰਾ ਸਰੀਰ ਉਸ ਦਾ ਰਗੜਿਆ ਗਿਆ। ਨਾਲ ਦੀ ਨਾਲ ਜੱਸੀ ਨਾਲ ਗੱਲਬਾਤ ਚੱਲ ਰਹੀ ਸੀ। ਵੀਡੀਓ ਕਾਲ ਦੇ ਵਿੱਚ ਜੱਸੀ ਇਹ ਸਭ ਕੁਝ ਵੇਖ ਰਹੀ ਸੀ। ਉਸ ਨੇ ਫਿਰ ਵੀ ਗਗਨ ਨੂੰ ਇਹ ਨਹੀਂ ਕਿਹਾ ਕਿ ਤੂੰ ਫੋਨ ਬੰਦ ਕਰ ਦੇ ਜਾਂ ਮੇਰੇ ਨਾਲ ਇਸ ਸਮੇਂ ਅਜੇ ਗੱਲ ਨਾ ਕਰ। ਹਰਪ੍ਰੀਤ ਜੱਸੀ ਦੀ ਮਾਸੀ ਦੀ ਲੜਕੀ ਸੀ। ਉਸ ਨੇ ਤਾਂ ਇਹ ਵੀ ਨਹੀਂ ਸੋਚਿਆ ਕਿ ਉਹ ਮੇਰੀ ਭੈਣ ਹੈ, ਜੇ ਉਸ ਦਾ ਘਰ ਬਰਬਾਦ ਹੋਵੇਗਾ ਇਸ ਦੇ ਵਿੱਚ ਮੈਨੂੰ ਕੀ ਖੁਸ਼ੀ ਮਿਲੇਗੀ। ਸੱਚ ਹੀ ਕਿਹਾ ਕਿ ਔਰਤ ਔਰਤ ਦੀ ਦੁਸ਼ਮਣ ਹੁੰਦੀ ਹੈ। ਸ਼ਾਮ ਵੇਲੇ ਜਦੋਂ ਗਗਨ ਕੰਮ ਤੇ ਚਲਾ ਜਾਂਦਾ ਹੈ ਤਾਂ ਹਰਪ੍ਰੀਤ ਆਪਣੀ ਸੱਸ ਨੂੰ ਫੋਨ ਮਿਲਾ ਕੇ ਸਾਰੀਆਂ ਗੱਲਾਂ ਦੱਸਦੀ ਹੈ। ਉਸ ਦੀ ਸੱਸ ਸੁਣ ਕੇ ਸੁੰਨ ਹੀ ਹੋ ਜਾਂਦੀ ਹੈ। ਇੰਨੀ ਤਾਂ ਵਧੀਆ ਲੜਕੀ ਲੱਭ ਕੇ ਗਗਨ ਨੂੰ ਅਸੀਂ ਦਿੱਤੀ ਸੀ, ਪਰ ਗਗਨ ਨੇ ਤਾਂ ਅਜੇ ਵੀ ਉਸ ਲੜਕੀ ਦੀ ਕਦਰ ਨਹੀਂ ਪਾਈ। ਜਦੋਂ ਹਰਪ੍ਰੀਤ ਦੀ ਸੱਸ ਦਲਜੀਤ ਆਖਦੀ ਹੈ ਕਿ ਮੈਂ ਉਸਦੇ ਪਤੀ ਨਾਲ ਗੱਲ ਕਰਾਂ ਜਾਂ ਮੈਂ ਉਸ ਨਾਲ ਗੱਲ ਕਰਾਂ, ਤਾਂ ਅੱਗੋਂ ਹਰਪ੍ਰੀਤ ਆਪਣੀ ਸੱਸ ਨੂੰ ਰੋਕ ਦਿੰਦੀ ਹੈ ਕਿ ਮੰਮੀ ਜੀ, ਜੇ ਤੁਸੀਂ ਗੱਲ ਕਰ ਦਿੱਤੀ, ਇਹ ਮੈਨੂੰ ਮਾਰ ਦੇਵੇਗਾ, ਮੈਨੂੰ ਇਸ ਤੋਂ ਬਹੁਤ ਡਰ ਲੱਗਦਾ ਹੈ, ਤੁਸੀਂ ਮੰਮੀ ਜੀ ਅਜੇ ਇਸ ਨੂੰ ਕੁਝ ਨਾ ਆਖੋ। ਉੱਧਰ ਜੱਸੀ ਹਰਪ੍ਰੀਤ ਦੀ ਸਹੇਲੀ ਦੀ ਜਠਾਣੀ ਵੀ ਲੱਗਦੀ ਸੀ। ਉਸਨੇ ਆਪਣੀ ਸਹੇਲੀ ਨਾਲ ਵੀ ਇਹ ਕਈ ਵਾਰੀ ਗੱਲ ਸਾਂਝੀ ਕੀਤੀ। ਹਰਪ੍ਰੀਤ ਅਕਸਰ ਉਸ ਨੂੰ ਪੁੱਛਦੀ ਕਿ ਡਾਲੀ ਦੱਸ ਮੈਂ ਕੀ ਕਰਾਂ, ਮੈਨੂੰ ਸਮਝ ਨਹੀਂ ਆਉਂਦੀ। ਡਾਲੀ ਨਾ ਤਾਂ ਇਹ ਗੱਲ ਆਪਣੇ ਪਤੀ ਨੂੰ ਦੱਸਣ ਜੋਗਰੀ, ਨਾ ਹੀ ਆਪਣੀ ਜਠਾਣੀ ਨੂੰ ਕੁਝ ਆਖਣ ਜੋਗਰੀ, ਨਾ ਹੀ ਆਪਣੇ ਜੇਠ ਨਾਲ ਗੱਲ ਸਾਂਝੀ ਕਰ ਸਕਦੀ ਸੀ ਤੇ ਨਾ ਹੀ ਸੱਸ ਸਹੁਰੇ ਨਾਲ। ਉਹ ਇਹ ਸੋਚਦੀ ਸੀ ਕਿ ਮੇਰੀ ਜਠਾਣੀ ਮੈਨੂੰ ਆਖੇਗੀ ਕਿ ਇਹ ਮੇਰਾ ਘਰ ਬਰਬਾਦ ਕਰ ਰਹੀ ਹੈ। ਇਹ ਸਿਲਸਿਲਾ ਹਰ ਰੋਜ਼ ਚੱਲਦਾ ਸੀ। ਹਰ ਰੋਜ਼ ਦਲਜੀਤ ਨੂੰ ਜਦੋਂ ਹੀ ਆਪਣੀ ਨੂੰਹ ਵੱਲੋਂ ਕਾਲ ਆਉਂਦੀ ਤਾਂ ਉਸਨੇ ਕਾਲ ਸੁਣਦੇ ਸਾਰ ਹੀ ਉਸਦੇ ਹੌਲ ਪੈਣੇ ਸ਼ੁਰੂ ਹੋ ਜਾਂਦੇ ਸੀ ਕਿ ਪਤਾ ਨਹੀਂ ਅੱਜ ਮੈਨੂੰ ਫਿਰ ਕਿਹੜੀ ਖਬਰ ਆਵੇਗੀ। ਗਗਨ ਇਸ ਗੱਲ ਦੇ ਪਿੱਛੇ ਬਹੁਤ ਤੜਫ ਰਹੀ ਸੀ ਕਿ ਮੇਰੇ ਪਤੀ ਦੀ ਸਿਹਤ ਵੀ ਖਰਾਬ ਹੋ ਰਹੀ ਹੈ।
ਰਿਸ਼ਤਾ ਤਾਂ ਚੱਲੋ ਜਿਹੜਾ ਉਸਨੇ ਰੱਖਿਆ ਰੱਖੇ, ਪਰ ਸ਼ਰਾਬ ਤਾਂ ਨਾ ਪੀਵੇ ਸਾਰਾ ਦਿਨ। ਸ਼ਰਾਬ ਪੀ ਜਾਂਦਾ ਸਾਰਾ ਦਿਨ ਤੇ ਸਿਹਤ ਖਰਾਬ ਹੋ ਜਾਏਗੀ। ਉਹ ਗਗਨ ਜਿਹੜਾ ਆਪਣੀ ਮਾਂ ਨੂੰ ਸਵੇਰੇ ਸ਼ਾਮ ਗੱਲ ਕਰਦਾ ਸੀ, ਹੁਣ ਆਪਣੀ ਮਾਂ ਨਾਲ ਕਦੇ ਵੀ ਗੱਲ ਨਾ ਕਰਦਾ। ਬਸ ਉਸਨੇ ਤਾਂ ਹੁਣ ਜੱਸੀ ਨਾਲ ਹੀ ਸਾਰਾ ਸਮਾਂ ਬਤੀਤ ਕਰਨਾ। ਜੱਸੀ ਵੀ ਸੁਪਨਿਆਂ ਦੇ ਵਿੱਚ ਰੰਗੀ ਹੋਈ ਸੀ। ਉਹ ਇਹ ਵੀ ਸੋਚ ਰਹੀ ਸੀ ਕਿ ਮੈਂ ਆਪਣੇ ਪਤੀ ਤੇ ਦੋ ਬੱਚਿਆਂ ਨੂੰ ਛੱਡ ਕੇ ਗਗਨ ਨਾਲ ਵਿਆਹ ਕਰਵਾ ਲਵਾਂਗੀ। ਗਗਨ ਦੇ ਪੈਸੇ ਉਸਨੂੰ ਦਿਖਾਈ ਦੇ ਰਹੇ ਸੀ। ਹਰਪ੍ਰੀਤ ਦੀ ਸੱਸ ਨੇ ਹਰ ਰੋਜ਼ ਸੋਚਣਾ, ਮੈਂ ਕੀ ਕਰਾਂ? ਹਰਪ੍ਰੀਤ ਆਪਣੀ ਸੱਸ ਨੂੰ ਵੀ ਜੱਸੀ ਬਾਰੇ ਕੁਝ ਆਖਣ ਨੂੰ ਨਾ ਕਹਿ ਦਿੰਦੀ ਕਿ ਉਸਨੂੰ ਕੁਝ ਨਾ ਕਹੇ, ਨਾ ਜੱਸੀ ਦੇ ਪਤੀ ਤੱਕ ਗੱਲ ਪਹੁੰਚਾਉਣ ਦਿੱਤੀ। ਗਗਨ ਨੇ ਹਰਪ੍ਰੀਤ ਨੂੰ ਇਹ ਧਮਕੀ ਦੇ ਦਿੱਤੀ ਸੀ ਕਿ ਜੇਕਰ ਤੂੰ ਜੱਸੀ ਬਾਰੇ ਆਪਣੇ ਮਾਪਿਆਂ ਨਾਲ ਗੱਲ ਕੀਤੀ ਜਾਂ ਮੇਰੇ ਮੰਮੀ ਨਾਲ ਜਾਂ ਇਹਦੇ ਪਤੀ ਨਾਲ ਜਾਂ ਕਿਸੇ ਰਿਸ਼ਤੇਦਾਰ ਨਾਲ ਗੱਲ ਕੀਤੀ ਤਾਂ ਮੈਂ ਤੈਨੂੰ ਸਦਾ ਲਈ ਤਲਾਕ ਦੇ ਦੇਵਾਂਗਾ। ਕਈ ਵਾਰੀ ਤਾਂ ਦੁਖੀ ਹੋ ਕੇ ਗਗਨ ਦੀ ਮਾਂ ਨੇ ਗਗਨ ਨੂੰ ਆਖਿਆ ਕਿ ਨੂੰਹ ਤੇ ਉਸਦੇ ਬੱਚਿਆਂ ਨੂੰ ਤੂੰ ਮੇਰੇ ਕੋਲ ਭੇਜ ਦੇ, ਇਹ ਮੇਰੇ ਕੋਲ ਰਹਿ ਜਾਣਗੇ, ਤੂੰ ਇਹਨਾਂ ਨੂੰ ਪਰੇਸ਼ਾਨ ਕਰਦਾ ਹੈ। ਪੜ੍ਹੀ ਲਿਖੀ ਨੂੰਹ ਮੈਂ ਤੈਨੂੰ ਕੁੱਟਣ ਲਈ ਨਹੀਂ ਲਿਆਂਦੀ। ਜੇਕਰ ਇਹ ਤੈਨੂੰ ਰੋਟੀ ਪਾਣੀ ਨਹੀਂ ਦਿੰਦੀ, ਫਿਰ ਤੂੰ ਮੇਰੇ ਨਾਲ ਇਸ ਬਾਰੇ ਗੱਲ ਕਰ। ਹਰਪ੍ਰੀਤ ਦੀ ਸੱਸ ਆਪਣੀ ਨੂੰਹ ਦਾ ਸਾਥ ਦੇ ਰਹੀ ਸੀ। ਉਹ ਆਪਣੇ ਪੁੱਤ ਨਾਲ ਇਸ ਵਿਸ਼ੇ ਨਾਲ ਸਹਿਮਤ ਨਹੀਂ ਸੀ ਕਿ ਉਹ ਉਸ ਨੂੰ ਕੁੱਟੇ ਮਾਰੇ। ਜੱਸੀ ਤੇ ਗਗਨ ਦਾ ਗੱਲਬਾਤ ਕਰਨ ਦਾ ਸਿਲਸਿਲਾ ਨਿੱਤ ਜਾਰੀ ਰਿਹਾ। ਉਹਨਾਂ ਨੂੰ ਕਿਸੇ ਦੀ ਕੋਈ ਸ਼ਰਮ ਹਯਾ ਜਾਂ ਡਰ ਭੈ ਨਹੀਂ ਸੀ। ਇੱਕ ਦਿਨ ਹਰਪ੍ਰੀਤ ਨੇ ਆਪਣੀ ਸੱਸ ਦਲਜੀਤ ਕੌਰ ਕੋਲ ਫੋਨ ਤੇ ਗੱਲ ਕਰਦੇ ਹੋਏ ਆਖਿਆ, ਮੰਮੀ ਜੀ, ਹੁਣ ਤਾਂ ਹੱਦ ਹੀ ਹੋ ਗਈ। ਦੱਸੋ ਮੰਮੀ ਜੀ, ਹੁਣ ਮੈਂ ਕੀ ਕਰਾਂ? ਉਹ ਤਾਂ ਉਸੇ ਤਰ੍ਹਾਂ ਹਰ ਸਮੇਂ ਫੋਨ ਤੇ ਹੀ ਲੱਗੇ ਰਹਿੰਦੇ ਹਨ। ਮੇਰਾ ਮਨ ਇਹ ਗੱਲਾਂ ਦੇਖ ਕੇ ਬਹੁਤ ਪਰੇਸ਼ਾਨ ਹੁੰਦਾ ਹੈ। ਦਲਜੀਤ ਕੌਰ ਨੇ ਜਦੋਂ ਆਪਣੀ ਨੂੰਹ ਨੂੰ ਉਸ ਦੀਆਂ ਗੱਲਾਂ ਸੁਣੀਆਂ ਤਾਂ ਉਹ ਤੋਂ ਰਿਹਾ ਨਾ ਗਿਆ। ਉਸ ਨੇ ਹਰਪ੍ਰੀਤ ਤੋਂ ਜੱਸੀ ਦਾ ਨੰਬਰ ਮੰਗਿਆ ਤੇ ਉਸ ਨਾਲ ਗੱਲ ਕਰਨ ਬਾਰੇ ਸੋਚਿਆ, ਪਰ ਉਹ ਡਰਦੀ ਸੀ। ਫਿਰ ਵੀ ਉਸਨੇ ਹੌਸਲਾ ਕਰਕੇ ਜੱਸੀ ਨਾਲ ਫੋਨ ਤੇ ਗੱਲ ਕੀਤੀ। ਦਲਜੀਤ ਨੇ ਉਸ ਨੂੰ ਇਹ ਵੀ ਆਖ ਦਿੱਤਾ ਕਿ ਮੈਨੂੰ ਪਤਾ ਹੈ ਕਿ ਤੂੰ ਮੇਰੇ ਬੇਟੇ ਨੂੰ ਇਸ ਸਮੇਂ ਜਿਹੜਾ ਮੈਂ ਫੋਨ ਕੀਤਾ ਇਸ ਬਾਰੇ ਜ਼ਰੂਰ ਦੱਸੇਂਗੀ। ਜਿਉਂ ਹੀ ਦਲਜੀਤ ਨੇ ਫੋਨ ਕੱਟਿਆ, ਉਸਨੇ ਉਸੇ ਸਮੇਂ ਗਗਨ ਨੂੰ ਫੋਨ ਕਰਕੇ ਦੱਸ ਦਿੱਤਾ। ਦਲਜੀਤ ਹੋਰ ਵੀ ਦੁਖੀ ਹੋ ਗਈ। ਕਿੰਨੇ ਦਿਨ ਇਸੇ ਤਰ੍ਹਾਂ ਲੰਘ ਗਏ, ਪਰ ਉਹ ਫਿਰ ਵੀ ਉਸੇ ਤਰ੍ਹਾਂ ਹਰਕਤਾਂ ਕਰਦੀ ਰਹੀ। ਦਲਜੀਤ ਉਸ ਦੇ ਪਤੀ ਨਾਲ ਗੱਲ ਕਰਨਾ ਚਾਹੁੰਦੀ ਸੀ, ਪਰ ਉਹ ਆਪਣੀ ਨੌਕਰੀ ਵੱਲ ਵੇਖ ਕੇ ਚੁੱਪ ਕਰ ਜਾਂਦੀ ਸੀ ਕਿ ਕੀ ਪਤਾ ਅੱਗੋਂ ਉਹ ਕੀ ਸਵਾਲ ਜਵਾਬ ਦੇਵੇ।
ਦਲਜੀਤ ਨੇ ਆਪਣੀ ਭੈਣ ਨਾਲ ਇਸ ਵਿਸ਼ੇ ਬਾਰੇ ਗੱਲ ਵੀ ਕੀਤੀ। ਉਸ ਦੀ ਭੈਣ ਨੇ ਜੱਸੀ ਦੇ ਫੋਨ ਦਾ ਨੰਬਰ ਮੰਗਿਆ ਤੇ ਉਹ ਉਸ ਨੂੰ ਆਖਣ ਲੱਗੀ ਕਿ ਮੈਂ ਗੱਲ ਕਰਦੀ ਹਾਂ। ਸ਼ਾਮ ਦਾ ਵੇਲਾ ਸੀ, ਜਦੋਂ ਦਲਜੀਤ ਦੀ ਭੈਣ ਨੇ ਜੱਸੀ ਦੇ ਫੋਨ ਤੇ ਫੋਨ ਕੀਤਾ, ਉਹ ਸਗੋਂ ਅੱਗਿਓਂ ਦਲਜੀਤ ਦੀ ਭੈਣ ਦੇ ਮਗਰ ਹੀ ਪੈ ਗਿਆ ਕਿ ਤੁਸੀਂ ਮੇਰੀ ਪਤਨੀ ਤੇ ਝੂਠੇ ਇਲਜ਼ਾਮ ਲਗਾਉਂਦੇ ਹੋ। ਦਲਜੀਤ ਦੀ ਭੈਣ ਨੇ ਵੀ ਅੱਗਿਓਂ ਆਖਿਆ ਕਿ ਤੁਸੀਂ ਆਪਣੀ ਪਤਨੀ ਦੇ ਇਸ ਤਰ੍ਹਾਂ ਦੇ ਕਮਾਏ ਪੈਸਿਆਂ ਨੂੰ ਵਰਤਦੇ ਹੋਵੋਗੇ। ਜੱਸੀ ਦੇ ਪਤੀ ਨੇ ਸਗੋਂ ਦਲਜੀਤ ਦੀ ਭੈਣ ਨੂੰ ਗੰਦੀਆਂ ਗਾਲਾਂ ਵੀ ਕੱਢਣੀਆਂ ਸ਼ੁਰੂ ਕਰ ਦਿੱਤੀਆਂ, ਪਰ ਉਹ ਵੀ ਅੱਗਿਓਂ ਦਲੇਰ ਸੀ। ਉਸਨੇ ਆਖਿਆ ਕਿ ਆ ਮੈਂ ਇਸ ਥਾਂ ਤੇ ਰਹਿੰਦੀ ਹਾਂ, ਮੇਰੀ ਤੂੰ ਜਿੱਥੇ ਮਰਜ਼ੀ ਪੁਲਿਸ ਰਿਪੋਰਟ ਕਰ ਦੇ, ਮੈਨੂੰ ਕੋਈ ਪਰਵਾਹ ਨਹੀਂ। ਹੁਣ ਦਲਜੀਤ ਨੇ ਹਰਪ੍ਰੀਤ ਦੀ ਮਾਂ ਨੂੰ ਕਾਲ ਕਰਕੇ ਸਾਰੀ ਗੱਲ ਦੱਸੀ ਤੇ ਉਸ ਨੂੰ ਆਖਿਆ ਕਿ ਤੁਸੀਂ ਜੱਸੀ ਦੇ ਪੇਕੇ ਜਾ ਕੇ ਉਸ ਦੀ ਮਾਂ ਨਾਲ ਸਾਰੀ ਗੱਲਬਾਤ ਕਰੋ। ਜੱਸੀ ਦੀ ਮਾਂ ਨੇ ਉਸੀ ਸਮੇਂ ਫੋਨ ਕਰਕੇ ਜੱਸੀ ਨੂੰ ਆਪਣੇ ਕੋਲ ਬੁਲਾਇਆ। ਜੱਸੀ ਦਾ ਪਤੀ ਬਾਹਰ ਡਿਊਟੀ ਤੇ ਗਿਆ ਹੋਇਆ ਸੀ। ਉਸ ਦਾ ਦਿਓਰ ਉਸ ਨਾਲ ਚਲਾ ਗਿਆ। ਜਦੋਂ ਜੱਸੀ ਦੀ ਮਾਂ ਨੇ ਉਸ ਨੂੰ ਪੁੱਛਿਆ, ਉਸ ਸਮੇਂ ਫਿਰ ਉਹ ਮੁੱਕਰ ਗਈ। ਜੱਸੀ ਦੀ ਮਾਂ ਨੇ ਹਰਪ੍ਰੀਤ ਨਾਲ ਵੀਡੀਓ ਕਾਲ ਕਰਕੇ ਸਾਰਾ ਕੁਝ ਪੁੱਛਿਆ। ਤਾਂ ਜਦੋਂ ਜੱਸੀ ਦੇ ਦੋ ਥੱਪੜ ਮਾਰੇ, ਜੱਸੀ ਨੇ ਫਟਾਫਟ ਆਪਣੀ ਮਾਂ ਨੂੰ ਸਭ ਕੁਝ ਸੱਚ-ਸੱਚ ਦੱਸ ਦਿੱਤਾ। ਜੱਸੀ ਨੇ ਹਰਪ੍ਰੀਤ ਦੀ ਮਾਂ, ਜੋ ਕਿ ਉਸਦੀ ਮਾਸੀ ਲੱਗਦੀ ਸੀ, ਉਸ ਤੋਂ ਮਾਫੀ ਮੰਗੀ। ਉਸਨੇ ਇਹ ਵੀ ਆਖਿਆ ਕਿ ਅੱਗੋਂ ਮੈਂ ਅਜਿਹੀ ਗਲਤੀ ਨਹੀਂ ਕਰਾਂਗੀ। ਇਸ ਬਾਰੇ ਉਸਦੇ ਪਤੀ ਨੂੰ ਬਿਲਕੁਲ ਪਤਾ ਨਹੀਂ ਲੱਗਿਆ ਕਿ ਜੱਸੀ ਨੇ ਆਪਣੀ ਗਲਤੀ ਮੰਨ ਲਈ ਹੈ। ਜਦੋਂ ਉਸਨੇ ਡਿਊਟੀ ਤੇ ਆ ਕੇ ਫਿਰ ਦਲਜੀਤ ਦੀ ਭੈਣ ਨੂੰ ਫੋਨ ਤੇ ਗੱਲ ਕਰਨ ਲੱਗਿਆ ਤਾਂ ਅੱਗਿਓਂ ਉਹ ਬੋਲ ਪਈ ਕਿ ਤੇਰੀ ਘਰਵਾਲੀ ਨੇ ਗਲਤੀ ਮੰਨ ਲਈ ਹੈ, ਹੁਣ ਤੂੰ ਮੈਨੂੰ ਕਿਉਂ ਫੋਨ ਕਰਦਾ ਹੈ? ਉਸਨੇ ਦਲਜੀਤ ਦੀ ਭੈਣ ਦਾ ਫੋਨ ਉਸੇ ਸਮੇਂ ਕੱਟ ਦਿੱਤਾ। ਆਪਣੀ ਪਤਨੀ ਜੱਸੀ ਨਾਲ ਗੱਲ ਕਰਨ ਲੱਗਾ। ਜੱਸੀ ਫਿਰ ਉਸ ਕੋਲ ਮੁੱਕਰ ਗਈ, ਸਗੋਂ ਗਗਨ ਨੂੰ ਆਖਣ ਲੱਗੀ ਕਿ ਉਹ ਮੈਨੂੰ ਬਲੈਕਮੇਲ ਕਰ ਰਿਹਾ ਹੈ। ਜੱਸੀ ਦਾ ਪਤੀ ਗਗਨ ਨੂੰ ਗਲਤ ਬੋਲਣ ਲੱਗਾ ਤਾਂ ਗਗਨ ਨੇ ਉਸੇ ਸਮੇਂ ਜੱਸੀ ਦੀ ਵੀਡੀਓ ਭੇਜ ਦਿੱਤੀ, ਜਿਸ ਤੋਂ ਜ਼ਾਹਰ ਹੁੰਦਾ ਸੀ ਕਿ ਇਹ ਆਪ ਘਟੀਆ ਹਰਕਤਾਂ ਕਰ ਰਹੀ ਸੀ। ਫਿਰ ਜੱਸੀ ਦੇ ਪਤੀ ਨੂੰ ਸਮਝ ਲੱਗੀ ਕਿ ਮੇਰੀ ਪਤਨੀ ਹੀ ਗਲਤ ਕੰਮ ਕਰ ਰਹੀ ਹੈ, ਦੋਸ਼ ਉਹ ਦੂਜੇ ਤੇ ਮੜ੍ਹ ਰਹੀ ਹੈ। ਜਦੋਂ ਦਲਜੀਤ ਨੂੰ ਸ਼ਾਮ ਨੂੰ ਉਸ ਦੀ ਨੂੰਹ ਨੇ ਇਸ ਸਾਰੀ ਗੱਲਬਾਤ ਬਾਰੇ ਦੱਸਿਆ ਤਾਂ ਉਹ ਰੱਬ ਦਾ ਸ਼ੁਕਰਾਨਾ ਕਰਨ ਲੱਗੀ, ਚਲੋ ਮੇਰੇ ਪੁੱਤ ਦਾ ਪਰਿਵਾਰ ਬਚ ਗਿਆ। ਹਰਪ੍ਰੀਤ ਇੱਕ ਚੰਗੇ ਘਰਾਣੇ ਦੀ ਹੋਣ ਕਾਰਨ ਉਸ ਨੇ ਆਪਣੇ ਪਤੀ ਦਾ ਸਾਥ ਨਹੀਂ ਛੱਡਿਆ। ਭਾਵੇਂ ਉਸ ਦਾ ਪਤੀ ਗਲਤੀਆਂ ਕਰ ਰਿਹਾ ਸੀ, ਉਸ ਨੂੰ ਆਪਣੇ ਬੱਚਿਆਂ ਬਾਰੇ ਫਿਕਰ ਸੀ। ਉਸ ਨੂੰ ਆਪਣੀ ਸੱਸ ਦੀ ਹਰ ਗੱਲ ਸੁਣਦੀ ਸੀ ਤੇ ਇਸ ਲਈ ਸਮੇਂ-ਸਮੇਂ ਤੇ ਦਲਜੀਤ ਵੀ ਆਪਣੀ ਨੂੰਹ ਨਾਲ ਹਮਦਰਦੀ ਜਤਾਉਂਦੀ।
ਉਸ ਨੂੰ ਪਿਆਰ ਨਾਲ ਸਮਝਾਉਂਦੀ ਰਹੀ। ਹਰਪ੍ਰੀਤ ਤੇ ਗਗਨ ਵਧੀਆ ਖੁਸ਼ੀ-ਖੁਸ਼ੀ ਜੀਵਨ ਬਤੀਤ ਕਰਨ ਲੱਗੇ। ਗਗਨ ਨੂੰ ਵੀ ਹੁਣ ਸਮਝ ਆ ਗਈ ਸੀ ਕਿ ਬੇਗਾਨੀ ਔਰਤ ਕਦੇ ਵੀ ਆਪਣੀ ਔਰਤ ਨਹੀਂ ਬਣ ਸਕਦੀ। ਦੁੱਖ ਸੁੱਖ ਵਿੱਚ ਸਾਥ ਤੁਹਾਡੀ ਆਪਣੀ ਵਿਆਹੀ ਹੋਈ ਪਤਨੀ ਹੀ ਦੇਵੇਗੀ। ਘਰਾਣੇ ਦੀਆਂ ਧੀਆਂ ਬਹੁਤ ਕੁਝ ਬਰਦਾਸ਼ਤ ਕਰ ਲੈਂਦੀਆਂ ਹਨ, ਪਰ ਆਪਣਾ ਘਰ ਨਹੀਂ ਟੁੱਟਣ ਦਿੰਦੀਆਂ। ਕਹਾਣੀ ਤੁਸੀਂ ਅੰਤ ਤੱਕ ਸੁਣੀ, ਤੁਹਾਨੂੰ ਕਿਸ ਤਰ੍ਹਾਂ ਲੱਗੀ? ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੁਸੀਂ ਵੀ ਧੀਆਂ ਬਾਰੇ, ਕੁੜੀਆਂ ਬਾਰੇ ਜਿਹੜਾ ਗਲਤ ਕਰਦੀਆਂ ਉਹਨਾਂ ਬਾਰੇ ਜ਼ਰੂਰ ਕਮੈਂਟ ਕਰਕੇ ਦੱਸਣਾ ਜੀ। ਅੰਤ ਤੱਕ ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।